ਪਹਾੜਾਂ ਦੇ ਵਿੱਚ ਲਗਾਤਾਰ ਬਰਸਾਤ ਹੋਣ ਦੇ ਨਾਲ ਚਲਦੇ ਮੈਦਾਨੀ ਇਲਾਕਿਆਂ ਦੇ ਵਿੱਚ ਨਦੀ ਤੇ ਨਾਲੇ ਉਫਾਨ ਤੇ ਨੇ, ਜਿਸ ਦੇ ਚੱਲਦੇ ਸਾਡੀ ਟੀਮ ਦੇ ਚੈਨਲ ਨੇ ਮਾਧੋਪੁਰ ਏਰੀਏ ਦੇ ਵਿੱਚ ਪੈਂਦਾ ਰਾਵੀ ਦਰਿਆ ਵਿਖੇ ਪਹੁੰਚਿਆ, ਜਿੱਥੇ ਕਿ ਦੇਖਿਆ ਗਿਆ ਛੋਟੇ-ਛੋਟੇ ਬੱਚੇ ਰਾਵੀ ਦਰਿਆ ਦੇ ਡੂੰਘੇ ਤੇ ਤੇਜ਼ ਵਾਹਨ ਪਾਣੀ ਵਿੱਚ ਨਹਾ ਰਹੇ ਸੀ। ਜਦ ਉਹਨਾਂ ਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਉੱਥੋਂ ਪਾਣੀ ਦੇ ਵਿੱਚੋਂ ਨਿਕਲ ਕੇ ਭੱਜਦੇ ਹੋਏ ਨਜ਼ਰ ਆਏ। ਜਦ ਸਾਡੀ ਟੀਮ ਨੇ ਉੱਥੋਂ ਦੇ ਲੋਕਲ ਰਹਿਣ ਵਾਲੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇੱਥੇ ਸਕੂਲਾਂ ਅਤੇ ਕਾਲਜਾਂ ਦੇ ਬੱਚੇ ਨਹਾਉਣ ਦੇ ਲਈ ਆਉਂਦੇ ਨੇ, ਲੇਕਿਨ ਜਦ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਦਾ ਹੈ ਤਾਂ ਉਸ ਸਮੇਂ ਬੱਚੇ ਇੱਥੋਂ ਭੱਜ ਜਾਂਦੇ ਨੇ। ਸਾਡੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੇਜ਼ ਪਾਣੀ ਦਾ ਵਾਹਨ ਚੱਲਦੇ ਸਮੇਂ ਆਪਣੇ ਬੱਚਿਆਂ ਨੂੰ ਰੋਕਿਆ ਜਾਵੇ ਤੇ ਨਹਿਰਾਂ ਤੇ ਨਾਲਿਆਂ ਦੇ ਵਿੱਚੋਂ ਨਹਾਉਣ ਦੇ ਲਈ ਮਨਾ ਕੀਤਾ ਜਾਵੇ।
ਉਹ ਤੁਹਾਨੂੰ ਪਤਾ ਨਹੀਂ ਵੀ ਇੰਨਾ ਪਾਣੀ ਤੇਜ਼ ਹੈ ਤੇ ਇੱਥੇ ਰੋਜ਼ ਹਾਦਸੇ ਵਾਪਰਦੇ ਨੇ ਤੇ ਤੁਸੀਂ ਨਹਾਉਂਦੇ ਪਏ ਨਹੀਂ ਡੂੰਘੀ ਨਹਿਰ 'ਚ?
नहीं, पहली बार आए हैं।
ਹੈ?
पहली बार।
ਪਹਿਲੀ ਵਾਰ ਨਹਾਇਆ ਕਰਦੇ ਤੁਸੀਂ?
ਤੁਹਾਨੂੰ ਪਤਾ ਪਿੱਛੇ ਬੰਦਾ ਰੁੜ ਗਿਆ ਸੀ ਤੇ ਸੁਜਾਨਪੁਰ ਇੱਕ?
पता नहीं, पहली बार आया हूँ।
ਕਿੱਥੇ ਰਹਿੰਦੇ, ਕਿੱਥੇ ਤੂੰ?
श्रीनगर।
ਹੈ?
श्रीनगर।
ਨਾਂ ਕੀ ਤੇਰਾ?
शबीर।
ਪਾਣੀ ਇੰਨਾ ਡੂੰਘਾ ਵਾ, ਹੈਨਾ, ਤੇ ਤੁਸੀਂ ਨਹਾਉਂਦੇ ਪਏ ਹੋ। ਜੇ ਡੁੱਬ ਗਿਆ, ਕੌਣ ਜ਼ਿੰਮੇਵਾਰ ਹੈ?
सही बात।
ਦੂਰ ਦੀ ਨੇ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਬਸ ਇੱਥੇ ਮਾਧੋਪੁਰ ਦੇ ਰਹਿਣ ਵਾਲੇ ਲੋਕਲ ਹੀ ਹੈ ਸਰ।
ਕੀ ਕਹਿਣਾ ਚਾਹੋਗੇ ਜਿੱਦਾਂ ਨਹਿਰ 'ਚ ਬੱਚੇ ਨਹਾ ਰਹੇ ਸੀ?
ਸਰ, ਅਸੀਂ ਕੀ ਕਹਿਣਾ ਚਾਹੀਦਾ, ਇਹਨਾਂ ਨੇ ਥੋੜ੍ਹਾ ਕੰਟਰੋਲ ਹੋਣਾ ਚਾਹੀਦਾ ਜੀ। ਜਿੱਦਾਂ ਭਾਜੀ ਨੇ ਬੋਲਿਆ ਜੀ, ਪੁਲਿਸ ਆਏ, ਥੋੜ੍ਹਾ ਦਬਕਾ ਦਾਬਾ ਝਾਸਾ ਮਾਰੇ ਇਹਨਾਂ ਨੂੰ, ਥੋੜ੍ਹਾ ਡਰ ਪੋਏ ਤੇ ਆਪਣੇ ਆਪਣੇ ਘਰ ਚੱਲ ਜਾਣ। ਇਹ ਬਾਕੀ ਸਕੂਲ ਜਾਂਦੇ, ਸਕੂਲੋਂ ਆ ਕੇ ਇੱਥੇ ਬਹਿੰਦੇ ਨਿਆਣੇ, ਮਾਪਿਆਂ ਨੇ ਆਖਣਾ ਵੀ ਸਕੂਲੇ ਗਏ ਦੇ ਤੇ ਇੱਥੇ ਨਹਾਉਂਦੇ ਆਈ ਗਏ। ਇਹ ਇੱਥੇ ਵੀ ਛੋਟੀ ਨਹਿਰ ਦੇ ਵਿੱਚ ਵੀ ਨਹਾਉਂਦੇ, ਇਹਦੇ ਵਿੱਚ ਵੀ ਖਤਰਾ ਹੈਗਾ। ਇਹਦੇ ਵਿੱਚ ਖਤਰਾ ਹੈ, ਜੇ ਇਹਦੇ ਅੱਗੇ ਛਾਲ ਮਾਰ ਦੇਣ ਨਾ ਤੇ ਬੱਚਾ ਬਚ ਜਾਂਦਾ, ਜੇ ਪਿੱਛੇ ਪਾ ਛਾਲ ਮਾਰਦੇ ਉਹ ਪਾਣੀ ਉੱਥੇ ਮੁੜ ਕੇ ਖਿੱਚ ਕੇ ਪਿੱਛੇ ਨੂੰ ਬੈਕ ਬੱਚੇ ਨੂੰ ਲੈਂਦਾ, ਫਿਰ ਉਹ ਪਾਣੀ ਬਾਹਰ ਨਹੀਂ ਨਿਕਲਣ ਦਿੰਦਾ ਕਿਸੇ ਬੰਦੇ, ਵੱਡੇ ਕੀ ਨਹੀਂ ਨਿਕਲਣ ਦਿੰਦਾ ਤੇ ਬੱਚੇ ਕੀ ਕਿੱਥੋਂ ਨਿਕਲਣ ਦੇਣਾ। ਪੁਲਿਸ ਆਉਂਦੀ ਹੈ, ਇਸ ਪੁਲਿਸ ਆਉਂਦੀ, ਅੱਗੇ ਡਰੇ ਹੁੰਦੇ ਨੱਠ ਜਾਂਦੀ। ਆਂਦੀ ਪੁਲਿਸ, ਮਾਰਦੀ ਚੱਕਰ, ਕਦੇ ਕਦੇ ਪੁਲਿਸ ਵੀ ਚੱਕਰ ਮਾਰਦੀ ਹੈ। ਹਾਂਜੀ।
ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹ ਹੋਣੀ ਚਾਹੀਦੀ ਜਨਾਬ ਉਹਨਾਂ ਨੂੰ, ਵੈਸੇ ਜਿਹੜੇ ਭਾਜੀ ਨੇ ਬੋਲਿਆ ਵੀ ਇਹਨਾਂ ਨੂੰ ਥੋੜ੍ਹਾ ਦਾਬਾ ਝਾਸਾ ਹੋਣਾ ਚਾਹੀਦਾ, ਇੱਦਾਂ ਮਰਨ ਨਾ। ਜੇ ਇੱਕ ਬੱਚਾ ਮਰਿਆ ਕਿਸੇ ਦੇ ਵਿੱਚ, ਦੋ ਬੱਚਾ ਵਿਚਾਰੇ ਬਦਨਾਮ ਫੜੋਈ ਜਾਣੇ ਵੀ ਉਹਨਾਂ ਨੇ ਸਾਡਾ ਬੱਚਾ ਮਾਰਤਾ, ਇਹ ਕਰਤਾ, ਉਹ ਕਰਤਾ। ਕਿਉਂ ਨਹਾਉਣ ਤੇ ਆਪੂ ਖੁਸ਼ੀ ਦੇ ਹੁੰਦੇ, ਘਰੋਂ ਆਏ ਦੇ, ਠੀਕ ਹੈ ਨੀ? ਹਾਂਜੀ, ਅਸੀਂ ਵੀ ਇੱਥੇ ਪਸ਼ੂ ਚਾਰਦੇ, ਪਰ ਅਸੀਂ ਥੱਲੇ ਥੱਲੇ ਨਹਾਉਂਦੇ, ਇਸ ਵੱਡੀ ਨਹਿਰ 'ਚ ਨਹੀਂ ਅਸੀਂ ਪੈਂਦੇ ਵੀ ਮਹਾਰਾਜ, ਇਹਦੇ 'ਚ ਬੜੀ ਡੂੰਘੀ ਨਹਿਰ ਹੈਗੀ ਹੈ।
ਮੇਰਾ ਨਾਮ ਸਰ ਸੌਰਵ।
ਕਿੱਥੋਂ ਦੇ ਰਹਿਣ ਵਾਲੇ?
ਆਪਣੇ ਮਾਧੋਪੁਰ ਦੇ।
ਇੱਥੇ ਦੇਖੇ ਜਿੱਦਾਂ ਹੀ, ਅ, ਬੱਚੇ ਨਹਾਏ ਕਰਦੀ ਨਹਿਰ ਦੇ ਵਿੱਚ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ ਦੇਖੋ, ਮੈਂ ਇੱਥੋਂ ਲੰਘੇ ਦਾ ਸੀ ਤੇ ਐਕਚੁਅਲੀ ਗੁੱਜਰ ਦੇ ਮੁੰਡੇ ਸੀ ਛੋਟੇ ਛੋਟੇ, ਤੇ ਉੱਪਰੋਂ ਪੁਲ ਦੇ ਛਾਲਾਂ ਮਾਰਿਆ ਕਰਦੇ ਆ, ਠੀਕ ਹੈ ਜੀ। ਤੇ ਕੁਛ ਕੋਈ ਸਕੂਲ ਦੇ ਬੱਚੇ ਕੋਈ ਆ ਜਾਂਦੇ ਨਹਾਉਣ ਵਗੈਰਾ, ਠੀਕ ਹੈ। ਦੇਖੋ, ਉੱਪਰੋਂ ਛਾਲਾਂ ਮਾਰਨੀ ਆ, ਬਰਸਾਤਾਂ ਦੇ ਦਿਨ ਹੈ, ਪਾਣੀ ਦੇਖੋ ਕਿੰਨਾ ਜ਼ਿਆਦਾ ਆ, ਠੀਕ ਹੈ। ਤਾਂ ਮਤਲਬ ਬੱਚਿਆਂ ਨੂੰ ਵੀ ਉਹਦੇ ਮਾਤਾ ਪਿਤਾ ਨੂੰ ਚਾਹੀਦਾ ਕਿ ਥੋੜ੍ਹਾ ਬੱਚਿਆਂ ਨੂੰ ਰੋਕਣਾ ਚਾਹੀਦਾ ਕਿ ਪੁੱਤਰ ਸਕੂਲ ਗਏ ਹੋ ਤੇ ਸਕੂਲ ਦੇ ਵਿੱਚ ਮਤਲਬ ਕਿ ਨਹਿਰਾਂ 'ਚ ਲਾਗੇ ਨਾ ਜਾਓ, ਠੀਕ ਹੈ। ਤੇ ਆਉਂਦੇ ਆ ਇੱਥੇ ਨਹਾਉਂਦੇ ਆ, ਉੱਪਰੋਂ ਛਾਲਾਂ ਮਾਰਦੇ ਆ, ਕੱਲ੍ਹ ਨੂੰ ਰੁੜ ਜਾਣ, ਠੀਕ ਹੈ, ਤਾਂ ਫਿਰ ਪ੍ਰਸ਼ਾਸਨ ਨੂੰ ਗਲਤ ਕਰਦੇ ਆ, ਠੀਕ ਹੈ। ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਵੀ ਹੁੰਦੀ ਹੈ, ਮਤਲਬ ਕਹਿੰਦੇ ਥੋੜ੍ਹਾ ਬੱਚਿਆਂ ਨੂੰ ਵੀ ਚਾਹੀਦਾ ਕਿ ਨਹੀਂ, ਅਸੀਂ ਇੱਥੇ ਨਾ ਨਹਾਈਏ। ਦੇਖੋ ਹੁਣ ਪਿੱਛੇ ਹੀ ਆਪਣਾ ਨਹਿਰ 'ਤੇ ਕੋਈ ਰੁੜੇ ਆ, ਹਜੇ ਤੱਕ ਡੈੱਡ ਬੋਡੀ ਨਹੀਂ ਲੱਭੀ, ਠੀਕ ਹੈ। ਤੇ ਕੁਛ ਮਤਲਬ ਕਹਿੰਦਾ ਕਿ ਅੱਜ ਕੱਲ੍ਹ ਨਿਆਣੇ ਸਕੂਲ ਜਾਂਦੇ ਆ, ਇੱਧਰ ਨੂੰ ਆ ਜਾਂਦੇ ਨਹਾਉਣ ਵਗੈਰਾ, ਕਿ ਥੋੜ੍ਹਾ ਉਹਨਾਂ ਨੂੰ ਚਾਹੀਦਾ ਕਿ ਨਾ ਇੱਥੇ ਨਹਾਉਣ। ਦੁਪਹਿਰ ਦਾ ਟਾਈਮ ਆ, ਸੌ ਚੀਜ਼ਾਂ ਵਗੈਰਾ ਹੁੰਦੀ, ਕੁਛ ਹੁੰਦਾ ਮਤਲਬ ਕ ਜ਼ਿੰਦਗੀ ਆਪਣੀ ਸੇਵ ਕਰਨੀ ਚਾਹੀਦੀ ਇਹਨਾਂ ਨੂੰ, ਠੀਕ ਹੈ।
ਜ਼ਿੰਦਗੀ ਸੇ ਸੇਵ ਹੋ ਸਕਦੀ। ਪ੍ਰਸ਼ਾਸਨ ਦਾ ਕੋਈ ਆਦਮੀ ਇੱਧਰ ਚੈੱਕ ਕੀਤਾ ਉਹਨੇ ਕਦੇ?
ਪ੍ਰਸ਼ਾਸਨ ਦਾ ਬੰਦਾ ਕੋਈ ਦੇਖੋ ਜੀ ਅੱਜ ਤੱਕ ਆਇਆ ਕੋਈ ਚੈੱਕ ਕਰਨ ਵਾਸਤੇ ਕਿ ਬੱਚੇ ਕੀ ਕਰੇ ਕਰਦੇ ਆ, ਕਿਸ ਤਰ੍ਹਾਂ ਛਾਲਾਂ ਮਾਰੇ ਕਰਦੇ ਆ? ਇੰਨਾ ਪਾਣੀ ਜ਼ਿਆਦਾ ਤੇਜ਼ ਆ ਔਰ ਪੁੱਛਣਾ ਕਿਸੇ ਵੇਲੇ ਕਹਿਣ ਦਾ ਮਤਲਬ ਕੋਈ ਸੱਪ ਲੜ ਜੇ, ਕੋਈ ਵੀ ਚੀਜ਼ ਲੜ ਜੇ, ਮਤਲਬ ਕਹਿਣ ਦਾ ਤੇ ਉਹ ਤਾਂ ਰੁੜ ਗਿਆ ਤੇ ਵੱਡਾ ਹਾਦਸਾ ਵੀ ਕੋਈ ਵਾਪਰ ਸਕਦਾ।
ਕੋਈ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ।